ਗੁਰਾਇਆ, ਉੱਨੀ ਜੁਲਾਈ। ਗੁਰਾਇਆ ਦੇ ਪਿੰਡ ਵਿਰਕਾਂ ਦੇ ਗੁਰੂ ਘਰ ਵਿਖੇ ਇੱਕ ਸ਼ਰਾਬੀ ਵੱਲੋਂ ਪਾਠ ਕਰ ਰਹੇ ਗ੍ਰੰਥੀ ਨਾਲ ਬਦਸਲੂਕੀ ਕਰਦੇ ਹੋਏ ਨਸ਼ੇ ਦੀ ਹਾਲਤ 'ਚ ਨੰਗੇ ਸਿਰ ਗੁਰੂ ਘਰ ਵਿੱਚ ਦਾਖਲ ਹੋ ਕੇ ਗੁਰੂ ਘਰ ਦੀ ਬੇਅਦਬੀ ਕੀਤੀ ਗਈ, ਜਿਸ ਦੀ ਸੀਸੀਟੀਵੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਮਲਾ ਕਾਫੀ ਤੂਲ ਫੜ ਗਿਆ ਅਤੇ ਵੱਖ-ਵੱਖ ਸਿੱਖ ਜਥੇਬੰਦੀਆਂ ਪਿੰਡ ਪਹੁੰਚੀਆਂ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਕਮੇਟੀ, ਪਿੰਡ ਵਾਸੀ, ਗ੍ਰਾਮ ਪੰਚਾਇਤ ਤੇ ਸਿੱਖ ਜਥੇਬੰਦੀਆਂ ਦੋਸਾਂਝ ਕਲਾਂ ਪੁਲਿਸ ਚੌਂਕੀ ਪਹੁੰਚੇ, ਜਿੱਥੇ ਗ੍ਰੰਥੀ ਸਿੰਘ ਜਰਨੈਲ ਸਿੰਘ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਕੇਵਲ ਸਿੰਘ ਵਾਸੀ ਪੱਤੀ ਮਾਲੋਕੀ ਪਿੰਡ ਵਿਰਕਾ ਥਾਣਾ ਗੁਰਾਇਆ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਵਿਰਕਾ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਖਾਲਸਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਪਾਠ ਕਰ ਰਹੇ ਹੋ ਤਾਂ ਕੋਈ ਵਿਅਕਤੀ ਤੁਹਾਡੇ ਨਾਲ ਧੱਕਾ ਮੁੱਕੀ ਕਰਦਾ ਹੋਇਆ ਨਜ਼ਰ ਆ ਰਿਹਾ, ਕੀ ਸਾਰਾ ਮਾਮਲਾ?
ਹਾਂਜੀ। ਹਾਂਜੀ। ਹਾਂ, ਅਸੀਂ ਪਾਠ ਕਰ ਰਹੇ ਸੋ ਉਹ ਸ਼ਰਾਬ ਪੀਤੀ ਸੀ ਉਹਨੇ ਜੀ। ਉਹ ਇੱਥੋਂ ਉੱਪਰ ਆਇਆ, ਉੱਪਰ ਆਣ ਕੇ ਮੈਨੂੰ ਕਹਿੰਦਾ, "You shut up, you shut up, ਪਾਠ ਬੰਦ ਕਰ, ਪਾਠ ਬੰਦ ਕਰ।" ਪੈਂਦੀ ਨਹੀਂ ਜਾਨੂੰ ਉਹਨੇ ਪੀੜ੍ਹੇ ਨੂੰ ਹੱਥ ਪਾਇਆ, ਫਿਰ ਮੈਂ ਆਨੰਦ ਸਾਹਿਬ ਦਾ ਪੂਰਾ ਪਾਠ ਕਰਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਇੱਥੇ ਆਣ ਕੇ ਮੇਰੇ ਹੱਥੋਂ ਪਾਈ ਹੋਇਆ, ਫਿਰ ਥੱਲੇ ਲਿਆਂਦਾ ਉਹਨੂੰ। ਥੱਲੇ ਮੇਰੇ ਕੋਲ ਨਹੀਂ ਹੋਇਆ, ਫਿਰ ਮੈਂ ਬਾਹਰ ਗਿਆ, ਕਮੇਟੀ ਮੈਂਬਰਾਂ ਦੇ ਘਰੇ ਗਿਆ, ਉੱਥੋਂ ਆਇਆ ਸੱਦ ਕੇ ਲਿਆਂਦਾ। ਜਾਨੂੰ ਉਹ ਥੱਲੇ ਆ ਗਿਆ ਸੀ, ਮੈਂ ਕਿਹਾ ਸੱਦ ਕੇ ਲਿਆਂਦਾ।
ਠੀਕ ਹੈ ਜੀ।
ਹਾਂਜੀ।
ਤਾਂ ਉਹ ਤੋਂ ਬਾਅਦ ਜਿਹੜੀ ਇਹ ਸੂਚਨਾ ਤੁਸੀਂ ਕਿਹਨੂੰ ਦਿੱਤੀ ਹੈ ਵੀ ਇੱਧਰ ਦਾ ਇਹਨੇ ਬਦਤਮੀਜ਼ੀ ਕਰ ਰਿਹਾ?
ਆਹ ਪ੍ਰਧਾਨ ਸਾਹਿਬ ਨੇ ਘਰੇ ਦਿੱਤੀ ਸੀ।
ਅੱਛਾ ਜੀ, ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀ ਫੜਿਆ ਫਿਰ ਉਹਨੂੰ?
ਹਾਂਜੀ, ਫੜ ਲਿਆ ਜੀ।
ਹੁਣ ਲੈ ਗਈ ਪੁਲਿਸ ਦੇ
ਹਾਂਜੀ, ਪੁਲਿਸ ਲੈ ਗਈ, ਹਾਂਜੀ, ਹਿਰਾਸਤ 'ਚ ਜੀ।
ਅੱਜ ਤੁਸੀਂ ਵਿਰਕਾ ਪਿੰਡ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਆ, ਬੀਤੇ ਦਿਨੀ ਆ ਜਿਹੜੀ ਇੱਥੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਇੱਕ ਸੀਸੀਟੀਵੀ ਵਾਇਰਲ ਹੋਈ ਆ, ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਸਾਰਾ ਮਾਮਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਨਾ ਤੇ ਬਹੁਤ ਮਾੜੀ ਹੋਈ ਆ ਜੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰਤਾ। ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦੁਆਰੇ ਸਤਿਕਾਰਯੋਗ ਆ, ਪਰ ਇਹਨਾਂ ਦੀ ਇੱਥੇ ਇਹ ਮਿਸਟੇਕ ਆ ਕਿ ਇਹਨਾਂ ਨੇ ਇੱਕ ਰਾਤ ਪੂਰੀ ਗੱਲ ਨੂੰ ਦੱਬ ਕੇ ਰੱਖਿਆ। ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਉਹ ਜਿਹੜੀ ਵੀਡੀਓ ਉਜਾਗਰ ਕੀਤੀ, ਵੀਡੀਓ ਵਾਇਰਲ ਹੋਈ ਤੇ ਫੇਰ ਇੱਥੇ ਜਥੇਬੰਦੀਆਂ ਪਹੁੰਚੀਆਂ। ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ, ਉਹਨਾਂ ਵਾਸਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਨੂੰ, ਮਾਨਯੋਗ ਨੇ ਉਹ, ਬੇਨਤੀ ਕਰਦਾ, ਜਿਹੜਾ ਤੁਸੀਂ ਬਿੱਲ ਬੇਅਦਬੀਆਂ ਦੇ ਤਹਿਤ ਲਾਗੂ ਕਰ ਰਹੇ ਹੋ, ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਗੀਤਾ, ਅਮ, ਕੁਰਾਨ ਜਾਂ ਹੋਰ ਵੀ ਇਦਾਂ ਦੇ ਧਾਰਮਿਕ ਗ੍ਰੰਥ ਆ, ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਹਦੇ ਤੇ ਉਹਦੀ ਕੋਈ ਵੀ ਅਪੀਲ ਦਲੀਲ ਜਿਹੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ, ਰੱਦ ਹੋਣੀਆਂ ਚਾਹੀਦੀਆਂ ਸਾਰੀਆਂ ਅਪੀਲਾਂ ਦਲੀਲਾਂ। ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ। ਤੇ ਦੂਸਰੀ ਬੇਨਤੀ ਇਹ ਮੈਂ ਕਰਦਾ, ਸਾਰੀਆਂ ਲਗਭਗ ਗੁਰਦੁਆਰਾ ਸਾਹਿਬ ਜਿੰਨੀਆਂ ਕਮੇਟੀਆਂ ਨੇ ਤੇ ਸਾਰੀਆਂ ਮਾੜੀਆਂ ਨਹੀਂ, ਸਾਰੀਆਂ ਚੰਗੀਆਂ ਨਹੀਂ ਆ, ਕਿ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਂਦੇ ਹਾਂ ਘੱਟ ਪੈਸਿਆਂ ਤੇ, ਚਲੋ ਗ੍ਰੰਥੀ ਸਾਹਿਬ ਤੇ ਲੋੜਵੰਦ ਉਹਨੇ ਰਹਿਣਾ ਹੀ ਹੈ। ਕਮੇਟੀਆਂ ਨੂੰ ਇਹ ਚਾਹੀਦਾ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਨੂੰ ਤਨਖਾਹ ਦਿਓ, ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ, ਉਹਦਾ ਗੁਜ਼ਾਰਾ ਚੱਲ ਸਕੇ ਔਰ ਜਿਹੜਾ ਚੌਵੀ ਘੰਟੇ ਉੱਥੇ ਹਾਜ਼ਰ ਰਹੇ।
ਕਿਉਂਕਿ ਜਿਹੜਾ ਪੰਜਾਬ ਆ, ਇਹ ਸਾਰੇ ਧਰਮਾਂ ਦਾ ਹੈ।
ਇਹ ਕੁਛ ਸ਼ਰਾਰਤੀ ਅਨਸਰ ਹੈ ਨਾ ਜਿਹੜੇ ਬੇਅਦਬੀ ਕਰਦੇ ਆ, ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਜਿਹੜਾ ਭਾਈਚਾਰਕ ਸਾਂਝ ਅੱਜ ਦੀ ਨਹੀਂ, ਸਦੀਆਂ ਦੀ ਭਾਈਚਾਰਕ ਸਾਂਝ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਰਲ ਮਿਲ ਕੇ ਰਹਿ ਰਹੇ ਆ। ਇਹ ਜਾਣਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ। ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਸ ਚੀਜ਼ ਦੀ ਦੇਖਣ ਦੀ ਲੋੜ ਆ। ਉਹਨਾਂ ਕੋਲ ਸੀਆਈਡੀ ਹੈ, ਇੰਟੈਲੀਜੈਂਸ ਹੈ, ਦੇਖਣ। ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਅਹ, ਪਰਿਵਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ, ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕੋਈ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।